ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਦੀ ਪੰਜ ਤਖਤਾਂ ਯਾਤਰਾ ਦੌਰਾਨ ਜਦੋਂ ਵਾਰਾਣਸੀ ਪਹੁੰਚੇ, ਸਾਨੂੰ ਇੱਥੇ ਆ ਕੇ ਪਤਾ ਲੱਗਿਆ ਸੀ ਵੀ ਇੱਥੇ ਗੁਰੂ ਰਵਿਦਾਸ ਜੀ ਦਾ ਜਨਮ ਸਥਾਨ ਹੈ। ਰਵਿਦਾਸ ਜੀ 1377 ਈਸਵੀ ਵਿੱਚ ਗੋਵਰਧਨਪੁਰ ਵਾਰਾਣਸੀ ਵਿਖੇ ਦਾ ਜਨਮ ਹੈ ਇਹਨਾਂ ਦਾ। 151 ਸਾਲ ਦੀ ਉਮਰ ਭੋਗ ਕੇ ਇਹ ਪੂਰੇ ਹੋਏ ਸੀ ਜੋ 1528 ਈਸਵੀ ਨੂੰ। ਅਤੇ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਇਹ ਸਥਾਨ ਬਣਿਆ ਹੋਇਆ, ਇਹ ਸੰਤ ਸਰਵਣ ਦਾਸ ਜੀ ਨੇ ਬਣਾਇਆ ਸੀਗਾ ਜੀ। ਉਹਨਾਂ ਨੇ ਖੋਜ ਕੀਤੀ ਸੀ ਅਤੇ ਉਹਨਾਂ ਨੇ ਇਹ ਸਥਾਨ ਬਣਾਉਣਾ ਆਰੰਭ ਕੀਤਾ ਸੀ ਸੰਗਤ ਦੀ ਮਦਦ ਦੇ ਨਾਲ। ਆਹ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਸੰਤ ਸਰਵਣ ਦਾਸ ਜੀ ਦੀ ਹੈ ਜੀ। ਸੰਤ ਸਰਵਣ ਦਾਸ ਜੀ ਡੇਰਾ ਬੱਲਾਂ, ਜ਼ਿਲ੍ਹਾ ਜਲੰਧਰ ਤੋਂ ਸੀ ਜੀ। ਇਹ ਜਿਹੜੀ ਬਿਲਡਿੰਗ ਹੈ, 1965 ਦੇ ਵਿੱਚ ਇਹਦਾ ਜਾਣੀ ਇਹ ਬਿਲਡਿੰਗ ਬਣੀ ਹੈ ਅਤੇ ਸੰਤਾਂ ਦੁਆਰਾ ਹੀ ਬਣਾਈ ਗਈ ਹੈ ਸੰਗਤ ਦੀ ਮਦਦ ਨਾਲ। ਉਸ ਤੋਂ ਬਾਅਦ 1994 ਦੇ ਵਿੱਚ ਇਹਦੇ ਉੱਤੇ ਸੋਨਾ ਚੜ੍ਹਾਇਆ ਗਿਆ ਜੀ, ਉਹ ਸੰਤ ਗਰੀਬਦਾਸ ਜੀ ਨੇ ਚੜ੍ਹਾਇਆ ਸੀਗਾ। ਉਹ ਤੁਸੀਂ ਉੱਥੇ ਦੇਖ ਸਕਦੇ ਹੋ ਜਾ ਕੇ। ਅਤੇ ਇੱਥੇ ਜਿਹੜੇ ਗੁਰੂ ਰਵਿਦਾਸ ਜੀ ਜਿਹੜੇ ਪੱਥਰ 'ਤੇ ਕੰਮ ਕਰਦੇ ਹੁੰਦੇ ਸੀਗੇ, ਉਹ ਪੱਥਰ ਅਤੇ ਹੋਰ ਉਹਨਾਂ ਦੀਆਂ ਜੋ ਵਸਤਾਂ ਨੇ ਇੱਥੇ ਸਾਂਭੀਆਂ ਹੋਈਆਂ। ਬਹੁਤ ਹੀ ਵਧੀਆ ਬਿਲਡਿੰਗ, 7 ਮੰਜ਼ਲੀ ਬਿਲਡਿੰਗ ਹੈ। ਹੁਣ ਇਸ ਟਾਈਮ ਇੱਥੇ ਜੋ ਸੰਤ ਨੇ, ਸੰਤ ਨਿਰੰਜਨ ਦਾਸ ਜੀ, ਉਹਨਾਂ ਦੀ ਦੇਖ ਰੇਖ ਵਿੱਚ ਹੁਣ ਸਾਰਾ ਇਹ ਡੇਰੇ ਦਾ ਸਾਰਾ ਸਾਂਭ ਸੰਭਾਲ ਕੀਤੀ ਜਾਂਦੀ ਹੈ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ। ਮੰਨਿਆ ਇਹ ਵੀ ਜਾਂਦਾ ਵੀ ਗੁਰੂ ਰਵਿਦਾਸ ਜੀ ਆਪਦੀ ਜ਼ਿੰਦਗੀ ਦੌਰਾਨ ਗੁਰੂ ਨਾਨਕ ਦੇਵ ਜੀ ਨੂੰ ਮਿਲੇ ਸੀ ਅਤੇ ਉਹਨਾਂ ਦੇ ਜਿਹੜੇ ਸ਼ਲੋਕ ਹੈ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਅਤੇ ਜਿਹੜੇ ਹਿੰਦੂ ਧਰਮ ਦੇ ਪੰਜ ਬਾਣੀ ਪਾਠ ਆ ਉਹਨਾਂ ਵਿੱਚ ਵੀ ਲਏ ਗਏ ਨੇ। ਬਹੁਤ ਜਾਣੀ ਪਹੁੰਚੇ ਹੋਏ ਮਹਾਤਮਾ ਸਨ ਗੁਰੂ ਰਵਿਦਾਸ ਜੀ। ਉੱਤਰ ਪ੍ਰਦੇਸ਼, ਪੰਜਾਬ, ਗੁਜਰਾਤ, ਮੱਧ ਪ੍ਰਦੇਸ਼ ਅਤੇ ਹੋਰ ਵੀ ਕਈ ਸਟੇਟਾਂ ਵਿੱਚ ਉਹਨਾਂ ਨੇ ਫੇਰੀਆਂ ਪਾਈਆਂ ਨੇ। ਅਤੇ ਕਹਿੰਦੇ ਨੇ ਵੀ ਮੰਨਿਆ ਜਾਂਦਾ ਵੀ ਇੱਕ ਗੁਰੂ ਰਵਿਦਾਸ ਜੀ ਇੱਕ ਸ਼ਹਿਰ ਵਸਾਉਣਾ ਚਾਹੁੰਦੇ ਸੀ ਜਿਹਦਾ ਨਾਂ ਬੇਗਮਪੁਰਾ ਉਹਨਾਂ ਨੇ ਰੱਖਣਾ ਚਾਹੁੰਦੇ ਵੀ ਜਿਹਦੇ ਵਿੱਚ ਕੋਈ ਵੀ ਗਮ ਨਾ ਹੋਵੇ, ਕੋਈ ਕਿਸੇ ਨੂੰ ਦੁੱਖ ਨਾ ਹੋਵੇ, ਸਾਰੇ ਸੁਖੀ ਹੋਣ, ਸਾਰੇ ਪਾਠ ਪੂਜਾ ਵਾਲੇ ਹੋਣ ਉਹ ਸ਼ਹਿਰ ਦੇ ਵਿੱਚ। ਅਤੇ ਮੈਂ ਇੱਕ ਥਾਂ ਪੜ੍ਹਿਆ ਸੀ, ਜਿਹੜਾ ਸ਼ਲੋਕ ਵੀ ਆ ਉਹਨਾਂ ਦਾ ਇੱਕ ਬੇਗਮਪੁਰ ਵਾਲਾ, ਮੈਨੂੰ ਉਹ ਭੁੱਲ ਗਿਆ। ਅਤੇ ਬਹੁਤ ਹੀ ਜਾਣੀ ਭਗਤੀ ਵਿਰਧੀ ਵਾਲੇ ਸੰਤ ਸਨ ਗੁਰੂ ਰਵਿਦਾਸ ਜੀ। ਅਤੇ ਇਹ ਨੇ ਸੰਤ ਸਰਵਣ ਦਾਸ ਜੀ, ਜਿਨ੍ਹਾਂ ਨੇ ਜਾਣੀ ਆਹ ਜਿਹੜਾ ਆਪਣਾ ਸਥਾਨ ਬਣਿਆ ਹੋਇਆ, ਇਹ ਉਹਨਾਂ ਨੇ ਖੋਜ ਕਰਕੇ ਇੱਥੇ ਉਹਨਾਂ ਨੇ ਇਹ ਸਥਾਨ ਬਣਾਇਆ ਸੀ ਸੰਗਤ ਦੀ ਮਦਦ ਨਾਲ। ਅਤੇ ਇੱਥੇ ਜਿਸ ਟਾਈਮ ਜਾਣੀ ਇਹਦੀ ਖੋਜ ਹੋਈ ਸੀ ਇੱਥੇ ਜਦੋਂ ਇਹ ਪੂਰਾ ਹੋਇਆ, ਅਤੇ ਇਹ ਫੋਟੋਆਂ ਕੁਛ ਲੱਗੀਆਂ ਹੋਈਆਂ ਇੱਥੇ, ਤੁਸੀਂ ਦੇਖ ਸਕਦੇ ਹੋ। ਮੈਨੂੰ ਜ਼ਿਆਦਾ ਇਤਿਹਾਸ ਬਾਰੇ ਤਾਂ ਨਹੀਂ ਪਤਾ ਰਵਿਦਾਸ ਜੀ ਦੇ ਬਾਰੇ, ਅਤੇ ਬਾਹਲਾ ਕੁਛ ਲਿਖਿਆ ਵੀ ਨਹੀਂ ਗਿਆ। ਜਿੰਨਾ ਕੁ ਮੈਨੂੰ ਥੋੜ੍ਹਾ ਜਿਹਾ ਪਤਾ ਹੈ, ਉਨਾ ਕੁ ਮੈਂ ਤੁਹਾਨੂੰ ਦੱਸਤਾ, ਜਾਂ ਬਾਕੀ ਤੁਸੀਂ ਗੂਗਲ ਤੋਂ ਜਾਂ ਜੋ ਕਿਤਾਬਾਂ ਨੇ ਉਹਦੇ ਵਿੱਚੋਂ ਪੜ੍ਹ ਵੀ ਸਕਦੇ ਹੋ। ਹਾਂ, ਇਹ ਸਥਾਨ ਜਾਣੀ ਜਿਹੜਾ ਇੱਥੇ ਗੋਵਰਧਨਪੁਰ ਵਾਰਾਣਸੀ ਦੇ ਵਿੱਚ ਬਣਿਆ ਹੋਇਆ ਅਤੇ ਬਹੁਤ ਦੂਰੋਂ ਦੂਰੋਂ ਸੰਗਤ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਇੱਥੇ ਆਉਂਦੀ ਹੈ। ਬੜਾ ਖਾਣ ਪੀਣ ਨੂੰ ਵੀ ਬਹੁਤ ਸੋਹਣਾ ਲੰਗਰ ਪ੍ਰਸ਼ਾਦਾ ਬਣਦਾ, ਰਹਿਣ ਨੂੰ ਵੀ ਵਧੀਆ ਇੱਥੇ ਇਮਾਰਤਾਂ ਬਣੀਆਂ ਹੋਈਆਂ ਅਤੇ ਸਾਰੇ ਹੀ ਜਿੰਨੇ ਵੀ ਇੱਥੇ ਸੇਵਾਦਾਰ ਆ ਬੜੇ ਪਿਆਰ ਦੇ ਨਾਲ ਸਾਰੇ ਮਿਲਦੇ ਆ। ਵਾਹਿਗੁਰੂ ਦੀ ਬਹੁਤ ਕਿਰਪਾ ਹੈ। ਅਤੇ ਤੁਸੀਂ ਵੀ ਜਦੋਂ ਆਓ, ਜਦੋਂ ਤੁਸੀਂ ਇੱਧਰ ਪੰਜ ਤਖਤਾਂ ਦੇ ਦਰਸ਼ਨ ਕਰਨ ਆਉਂਦੇ ਹੋ, ਤਾਂ ਇਹਦਾ ਮੈਂ ਤੁਹਾਨੂੰ ਸੰਖੇਪ ਜਾਣਕਾਰੀ ਵੀ ਦਊਂਗਾ ਸਾਰੀ, ਜਦੋਂ ਆਪਾਂ ਸਾਰੀਆਂ ਵੀਡੀਓ ਆਪਣੀਆਂ ਪੂਰੀਆਂ ਹੋਈਆਂ ਵੀ ਕਿੰਨਾ ਸਾਡਾ ਖਰਚਾ ਆਇਆ, ਕਿੱਥੋਂ ਕਿੱਥੋਂ ਦੀ ਅਸੀਂ ਗਏ। ਅਤੇ ਪਰ ਜਦੋਂ ਵੀ ਤੁਸੀਂ ਪਟਨਾ ਸਾਹਿਬ ਤੋਂ ਹਜ਼ੂਰ ਸਾਹਿਬ ਜਾਂਦੇ ਹੋ ਤਾਂ ਵਾਰਾਣਸੀ ਸੰਤ ਰਵਿਦਾਸ ਜੀ ਦੇ ਸਥਾਨ 'ਤੇ ਵੀ ਮੱਥਾ ਟੇਕ ਕੇ ਜ਼ਰੂਰ ਜਾਓ। ਜਿੰਨਾ ਕੁ ਮੈਂ ਪੜ੍ਹਿਆ ਵੀ ਸੰਤ ਰਵਿਦਾਸ ਜੀ ਦਾ ਜੀਵਨ ਵੀ ਵਿਵਾਦਪੂਰਵਕ ਹੀ ਰਿਹਾ, ਕਿਉਂਕਿ ਉਹ ਨਾ ਤਾਂ ਜਾਤਾਂ ਪਾਤਾਂ ਨੂੰ ਮੰਨਦੇ ਸਨ, ਨਾ ਉੱਚੇ ਉੱਚੇ ਨੀਵੇਂ ਨੂੰ ਮੰਨਦੇ ਸੀ। ਉਹ ਤਾਂ ਕਹਿੰਦੇ ਵੀ ਸਾਰੇ ਇੱਕੋ ਜਿਹੇ ਹੀ ਹੈ, ਸਾਰੇ ਰਲ ਮਿਲ ਕੇ ਰਹੋ, ਭਗਤੀ ਰੱਬ ਦਾ ਨਾਂ ਲਓ। ਅਤੇ ਕਈ ਲੋਕ ਇਸ ਦੇ ਖਿਲਾਫ ਸਨ ਅਤੇ ਕਾਫੀ ਉਹਨਾਂ ਨੂੰ ਜਾਣੀ ਸਾਹਮਣਾ ਵੀ ਪਿਆ ਕਰਨਾ ਪਿਆ ਇਹਨਾਂ ਚੀਜ਼ਾਂ ਦਾ। ਬਾਕੀ ਜਦੋਂ ਤੁਸੀਂ ਇਹਨਾਂ ਦਾ ਇਤਿਹਾਸ ਪੜ੍ਹੋਗੇ ਤਾਂ ਤੁਹਾਨੂੰ ਕਾਫੀ ਜਾਣਕਾਰੀ ਮਿਲੂਗੀ। ਬਹੁਤ ਹੀ ਪੂਜੇ ਹੋਏ ਸੰਤ ਸਨ, ਸੰਤ ਲੋਕ ਸਨ ਗੁਰੁ ਰਵਿਦਾਸ ਜੀ ਮਹਾਰਾਜ। ਜ਼ਰੂਰ ਜਾਓ ਇੱਥੇ ਜਦੋਂ ਵੀ ਜਾਂਦੇ ਆ। ਅਤੇ ਇੰਨੇ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ, ਕੋਈ ਗਲਤੀ ਹੋਈ ਤਾਂ ਮਾਫ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰੋ, ਸ਼ੇਅਰ ਵੀ ਕਰੋ, ਲਾਈਕ ਕਮੈਂਟ ਵੀ ਕਰੋ। ਬਹੁਤ ਬਹੁਤ ਧੰਨਵਾਦ ਜੀ।